ਆ ਪਿਛਲੇ ਦਰਬਾਰ ਸਾਹਿਬ ਦੇ ਚੈਨਲ ਦੀ ਗੱਲ ਚੱਲ ਰਹੀ ਹੈ, ਕਰਨੀ ਨਹੀਂ ਵੈਸੇ ਮੈਂ, ਪਰ ਸੱਚ ਕਹਿਣਾ, ਹਰਮੰਦਰ ਸਾਹਿਬ ਨਾਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ। ਭਾਈ ਕਾਹਨ Singh ਨਾਭਾ ਜੀ ਦਾ ਪੜ੍ਹੋ, ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ RAM। Harmandir ਤਾਂ ਕਹਿ ਦਿਆਂਗੇ ਨਹੀਂ ਜੀ, ਦੂਜੇ ਮੱਦ ਆ ਜਾਣ ਤੇ ਹਰ ਕੀ ਪੌੜੀ ਦਾ ਕੀ ਕਰਾਂਗੇ? ਹਰਮੰਦਰ ਤਾਂ ਚੁੱਕ ਦਿੱਤਾ ਲਫ਼ਜ਼, ਚਾਹੇ ਕੋਈ ਲਾਈਵ ਸੁਣਦਾ ਹੋਵੇ ਪ੍ਰਬੰਧ, ਸੱਚਾਈ ਤਾਂ ਸੱਚਾਈ ਹੈ। ਗੁਰੂ ਸਾਹਿਬ ਜੀ ਨੇ ਕਿਹਾ ਕਿਸੇ ਵਿਸ਼ਨੂੰ ਦੇ ਮੰਦਰ 'ਚ, ਕਿਸੇ ਹਰ ਕੀ ਪੌੜੀ 'ਚ ਜਾ ਕੇ ਚੁਲੀਆਂ ਲੈਣ ਦੀ ਲੋੜ ਨਹੀਂ। ਜਿਵੇਂ ਵੇਦ ਕਤੇਬ ਤੋਂ ਬਾਹਰਾ ਤੇਰੇ ਲਈ ਗੁਰੂ ਕਾ ਸ਼ਬਦ ਹੈ, ਚੇਤੇ ਰੱਖੀ ਜਿਹੜਾ ਹਰਮੰਦਰ ਬਣਾ ਦਿੱਤਾ ਤੇਰੇ ਲਈ ਇਸ ਦੁਨੀਆ 'ਚ ਸਭ ਮੰਦਰਾਂ ਵਿੱਚੋਂ ਸਭ ਤੋਂ ਵੱਡਾ ਮੰਦਰ ਹੈ। ਤੈਨੂੰ ਹਰਿਦੁਆਰ ਦੀ ਹਰ ਕੀ ਪੌੜੀ ਦੀ ਲੋੜ ਨਹੀਂ, ਤੇਰੇ ਵਾਸਤੇ ਹਰ ਕੀ ਪੌੜੀ। ਆਪ ਨੂੰ ਪਤਾ ਕਿ ਪਰਕਰਮਾ ਦੇ ਵਿੱਚ ਇੱਕ ਥੜਾ ਹੈ ਜਿਹਦਾ ਨਾਮ ਹੀ ਅੜਸਰ ਤੀਰਥ ਹੈ। ਆ ਜਿੱਥੇ ਗੁਰੂ ਕੀ ਸੰਗਤ ਰੋਜ਼ ਕੀਰਤਨ ਕਰਦੀ ਏ, ਜਿੱਥੇ ਸਿਫਤਾਂ ਹੁੰਦੀਆਂ ਨੇ, ਏਦੂ ਵੱਡਾ ਅੜਸਰ ਤੀਰਥ ਕੋਈ ਨਹੀਂ, ਏਦੂ ਵੱਡੀ ਹਰ ਕੀ ਪੌੜੀ ਨਹੀਂ। ਤੇ ਜਿੱਥੇ ਹਰ ਵਕਤ ਸ਼ਬਦ ਦਾ ਪ੍ਰਕਾਸ਼ ਰਹਿੰਦਾ, ਉਹ ਹੀ ਹਰੀ ਕਾ ਮੰਦਰ।